ਹੈਲੋ, ਹਾਂਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, Noor Maan vlog ਦੇ ਵਿੱਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਇੱਥੇ ਸਵੇਰ ਦਾ ਟਾਈਮ ਸੀਗਾ ਤੇ ਇੱਥੇ ਹੁਣ ਮੈਂ ਬਣਾ ਰਹੀ ਸੀ ਚਟਨੀ, ਕਿਉਂਕਿ ਤੇਲ ਵਾਲੀਆਂ ਸਬਜ਼ੀਆਂ ਹੁੰਦੀਆਂ ਜ਼ਿਆਦਾਤਰ ਤੇ ਇੱਕ ਗਰਮੀ ਜ਼ਿਆਦਾ ਹੈ ਤੇ ਸਬਜ਼ੀਆਂ ਤੋਂ ਮਨ ਅੱਕਿਆ ਪਿਆ ਸੀਗਾ। ਤੇ ਫਿਰ ਮੈਂ ਸੋਚਿਆ ਕਿ ਅੱਜ ਆਪਾਂ ਚਿੱਬੜਾਂ ਦੀ ਚਟਨੀ ਬਣਾ ਲੈਂਦੇ ਹਾਂ। ਇੱਥੇ ਮੈਂ ਹਰੀ ਮਿਰਚ ਤੇ ਲਾਲ ਮਿਰਚ ਪਈਆਂ ਸੀ ਕੁਛ ਦੋ, ਤੇ ਇੱਥੇ ਮੈਂ ਵਿੱਚ ਪਾ ਲਏ ਸੀ ਪਿਆਜ਼ ਬਰੀਕ ਬਰੀਕ ਕੱਟ ਕੇ ਦੋ। ਤੇ ਪਹਿਲਾਂ ਹੁਣ ਮੈਂ ਇਹਨਾਂ ਨੂੰ ਕੁੱਟ ਲੂੰਗੀ ਕੁੰਡੇ ਦੇ ਵਿੱਚ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਪਾ ਲਾਂਗੇ ਟਮਾਟਰ ਤੇ ਚਿੱਬੜ, ਤੇ ਆਪਣੀ ਜਿਹੜੀ ਚਟਨੀ ਆ ਉਹ ਬਣ ਕੇ ਤਿਆਰ ਹੋ ਜੂਗੀ। ਚਟਨੀ ਜ਼ਿਆਦਾਤਰ ਮੈਂ ਕੁੰਡੇ ਦੇ ਵਿੱਚ ਹੀ ਕੁੱਟਦੀ ਹਾਂ। ਵੈਸੇ ਤਾਂ ਅੱਜ ਕੱਲ੍ਹ ਮਿਕਸੀ ਦੇ ਵਿੱਚ ਕਰ ਲੈਂਦੇ ਗ੍ਰੈਂਡ, ਪਰ ਨਹੀਂ, ਉਹ ਵਾਲੀ ਚਟਨੀ ਜਿਹੜੀ ਸਵਾਦ ਨਹੀਂ ਲੱਗਦੀ, ਤੇ ਫਿਰ ਤਾਂ ਕਰਕੇ ਅਸੀਂ ਕੁੰਡੇ ਦੇ ਵਿੱਚ ਹੀ ਬਣਾਉਂਦੇ ਹੁੰਦੇ ਹਾਂ ਚਟਨੀ। ਤੇ ਹੁਣ ਆਪਣੇ ਜਿਹੜੇ ਪਿਆਜ਼, ਹਰੀ ਮਿਰਚ ਉਹ ਕੁੱਟ ਲਏ ਸੀਗੇ ਤੇ ਹੁਣ ਮੈਂ ਇੱਥੇ ਚਿੱਬੜ ਪਾ ਲਏ ਸੀ। ਹੁਣ ਚਿੱਬੜ ਕੁੱਟ ਲੂੰਗੀ ਤੇ ਉਸ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਟਮਾਟਰ ਪਾ ਲਾਂਗੇ। ਹਾਂਜੀ, ਬਸ ਇਹਦੇ ਵਿੱਚ ਮੈਂ ਸਿਰਫ ਇੱਕ ਨਮਕ ਹੀ ਪਾਇਆ ਸੀਗਾ ਮਸਾਲਿਆਂ ਦੇ ਵਿੱਚੋਂ, ਕਿਉਂਕਿ ਲਾਲ ਮਿਰਚ ਨਹੀਂ ਪਾਈ ਸੀ, ਕਿਉਂਕਿ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਤੇ ਸੁੱਕੀਆਂ ਲਾਲ ਮਿਰਚਾਂ ਦੋ ਜਿਹੜੀਆਂ ਸਬੂਤੀਆਂ ਲਾਲ ਮਿਰਚਾਂ ਨੇ ਉਹ ਪਾ ਲਈਆਂ ਸੀਗੀਆਂ, ਤੇ ਜਿਹੜਾ ਲਾਲ ਮਿਰਚ ਦਾ ਪਾਊਡਰ ਹੁੰਦਾ ਉਹ ਵਾਲਾ ਨਹੀਂ ਪਾਇਆ ਸੀਗਾ। ਤੇ ਇਸ ਤਰੀਕੇ ਨਾਲ ਜਿਹੜੀ ਚਟਨੀ ਹੈ ਬਹੁਤ ਵਧੀਆ ਬਣਦੀ ਆ। ਚਟਨੀ ਬਣਾ ਕੇ ਉਸ ਤੋਂ ਬਾਅਦ ਫਿਰ ਮੈਂ ਜਾਊਂਗੀ ਮੱਝਾਂ ਵੱਲ ਪੱਠੇ ਪਾਉਣ ਵਾਸਤੇ, ਕਿਉਂਕਿ ਇਹ ਸਵੇਰ ਸਵੇਰ ਦਾ ਟਾਈਮ ਸੀਗਾ, ਅਜੇ ਪੱਠੇ ਪਾਉਣ ਵਾਲੇ ਰਹਿੰਦੇ ਸੀ, ਕਿਉਂਕਿ ਧਾਰਾਂ ਕੱਢ ਕੇ ਉਸ ਤੋਂ ਬਾਅਦ ਫਿਰ ਗੋਹਾ ਵਗੈਰਾ ਚੱਕ ਕੇ ਉੱਧਰੋਂ ਤੇ ਫਿਰ ਮੈਂ ਉਹਨਾਂ ਨੂੰ ਫੀਡ ਪਾ ਕੇ ਆਈ ਸੀਗੀ। ਤੇ ਜਦ ਤੱਕ ਉਹ ਫੀਡ ਖਾਣਗੀਆਂ ਤੇ ਮੈਂ ਸੋਚਿਆ ਵੀ ਚੱਲ ਚਟਨੀ ਬਣਾ ਕੇ ਰੱਖ ਲੈਂਦੀ ਹਾਂ, ਕਿਉਂਕਿ ਸਵੇਰੇ ਜਲਦੀ ਹੁੰਦੀ ਹੈ ਕੰਮਾਂ ਦੀ, ਫਿਰ ਬਾਅਦ ਵਿੱਚ ਧੁੱਪ ਦੇ ਵਿੱਚ ਜੀਅ ਨਹੀਂ ਕਰਦਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਇਸ ਕਰਕੇ ਫਿਰ ਐਂ ਹੁੰਦਾ ਕਿ ਜਲਦੀ ਜਲਦੀ ਕੰਮ ਖਤਮ ਕਰ ਲਈਏ। ਤੇ ਮੈਂ ਚਟਨੀ ਬਣਾ ਕੇ ਰੱਖ ਜੂੰਗੀ ਤੇ ਫਿਰ ਉਸ ਤੋਂ ਬਾਅਦ ਜਾਊਂਗੀ ਉੱਧਰ ਪੱਠੇ ਪਾਉਣ ਵਾਸਤੇ। ਹਾਂਜੀ, ਲਓ ਜੀ, ਹੁਣ ਫਿਰ ਮੈਂ ਆ ਗਈ ਸੀ ਇੱਧਰ ਪੱਠੇ ਪਾਉਣ ਵਾਸਤੇ। ਤੇ ਇਹ ਜਿਹੜੇ ਤੂੜੀ ਹੈ ਮੈਂ ਪਾਣੀ ਦੇ ਨਾਲ ਹੀ ਗਿੱਲੀ ਕਰ ਰਹੀ ਹਾਂ, ਕਿਉਂਕਿ ਪਹਿਲਾਂ ਤਾਂ ਆਪਾਂ ਤੂੜੀ ਦੇ ਵਿੱਚ ਵੜੇਵਿਆਂ ਦੀ ਖਲ ਤੇ ਸਰ੍ਹੋਂ ਦੀ ਖਲ ਮਿਕਸ ਕਰਕੇ ਭਿਉਂ ਕੇ ਰਲਾ ਦਿੰਦੇ ਹੁੰਦੇ ਸੀਗੇ, ਤੇ ਵੜੇਵਿਆਂ ਦੀ ਖਲ ਵਿੱਚ ਸਰ੍ਹੋਂ ਦੀ ਖਲ ਦੇ ਵਿੱਚ ਭਿਉਂ ਕੇ ਜਦੋਂ ਪਾਉਂਦੇ ਸੀ ਤਾਂ ਮੱਝਾਂ ਖਾ ਲੈਂਦੀਆਂ ਸੀ। ਹੁਣ ਗਰਮੀ ਜ਼ਿਆਦਾ ਹੋਣ ਕਾਰਨ ਵੜੇਵਿਆਂ ਦੀ ਖਲ ਜਿਹੜੀ ਆਪਾਂ ਬੰਦ ਕਰਤੀ, ਕਿਉਂਕਿ ਵੜੇਵਿਆਂ ਦੀ ਖਲ ਜਿਹੜੀ ਉਹ ਡਬਲ ਪੈ ਜਾਂਦੀ ਸੀ, ਕਿਉਂਕਿ ਫੀਡ ਦੇ ਵਿੱਚ ਜਿਹੜੀ ਆਪਾਂ ਫੀਡ ਬਣਵਾ ਕੇ ਲਿਆਂਦੀ ਇਹਨਾਂ ਦੀ, ਅਤੇ ਉਹਦੇ ਵਿੱਚ ਵੀ ਵੜੇਵਿਆਂ ਦੀ ਖਲ ਹੈਗੀ ਆ, ਅਤੇ ਫਿਰ ਤਾਂ ਕਰਕੇ ਗਰਮੀ ਹੋਣ ਕਰਕੇ ਬੰਦ ਕਰਤੀ ਆਪਾਂ ਵੜੇਵਿਆਂ ਦੀ ਖਲ ਵਿੱਚ ਰਲਾਉਣੀ। ਅਤੇ ਸਰ੍ਹੋਂ ਦੀ ਖਲ ਇਕੱਲੀ ਰਲਾਉਂਦੇ ਸੀਗੇ ਅਤੇ ਫਿਰ ਮੱਝਾਂ ਨਾ ਮੱਝਾਂ ਖਾਂਦੀਆਂ ਸੀ ਅਤੇ ਨਾ ਗਾਈਆਂ ਵੀ, ਜਾਣੀ ਕਿ ਪਸ਼ੂ ਖਾਂਦੇ ਨਹੀਂ ਸੀਗੇ। ਪਤਾ ਨਹੀਂ ਕਿਉਂ ਸਾਡੇ ਪਸ਼ੂ ਨਹੀਂ ਖਾਂਦੇ ਗੇ ਸਰ੍ਹੋਂ ਦੀ ਖਲ ਇਕੱਲੀ ਇੱਦਾਂ ਤੂੜੀ ਦੇ ਵਿੱਚ ਰਲਾਈ। ਅਤੇ ਸਰ੍ਹੋਂ ਦੀ ਖਲ ਜਿਹੜੀ ਆ ਉਹ ਸੁੱਕੀ ਖਾ ਲੈਂਦੀਆਂ। ਸੁੱਕੀ ਸਰ੍ਹੋਂ ਦੀ ਖਲ ਆਪਾਂ ਜਿਹੜੀ ਉਹ ਫੀਡ ਦੇ ਵਿੱਚ ਪਾਈ ਹੋਈ ਆ ਅਤੇ ਉੱਦਾਂ ਖਵਾ ਦਿੰਦੇ ਹਾਂ, ਅਤੇ ਫਿਰ ਤਾਂ ਕਰਕੇ ਆਪਾਂ ਇਹਦੇ ਵਿੱਚ ਰਲਾਉਣੀ ਹੁਣ ਬੰਦ ਕਰਤੀ ਉਹ ਸਰ੍ਹੋਂ ਦੀ ਖਲ। ਇਹਦੇ ਵਿੱਚ ਸਿਰਫ ਆਪਾਂ ਤੂੜੀ ਜਿਹੜੀ ਪਾਣੀ ਨਾਲ ਗਿੱਲੀ ਕਰਕੇ ਅਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ ਹੁਣ ਕਣਕ ਦਾ ਅਤੇ ਮੱਕੀ ਦਾ ਦਾਣਾ ਪਿਹਾਇਆ ਹੋਇਆ, ਅਤੇ ਉਹ ਦਾਣਾ ਜਿਹੜਾ ਉਹ ਪਾ ਦਿਆਂਗੇ ਅਤੇ ਫਿਰ ਖਾ ਲੈਂਦੀਆਂ। ਜੇ ਸਰ੍ਹੋਂ ਦੀ ਖਲ ਭਿਉਂ ਕੇ ਆਪਾਂ ਵਿੱਚ ਰਲਾ ਦਈਏ ਤਾਂ ਫਿਰ ਜਿਹੜੀ ਸਰ੍ਹੋਂ ਦੀ ਖਲ ਉਹ ਨਹੀਂ ਖਾਂਦੀਆਂ ਗੀਆਂ ਅਤੇ ਸੁੱਕੀ ਖਾ ਲੈਂਦੀਆਂ, ਤਾਂ ਕਰਕੇ ਫਿਰ ਸੁੱਕੀ ਹੋਈ ਪਾ ਦਿੰਦੇ ਹੁੰਦੇ ਫੀਡ ਦੇ ਵਿੱਚ ਸਰ੍ਹੋਂ ਦੀ ਖਲ। ਉਹ ਤਾਂ ਫੀਡ ਦੇ ਵਿੱਚ ਵੈਸੇ ਵੀ ਪਾਈ ਹੋਈ ਹੈ, ਜਿਹੜੀ ਆਪਾਂ ਘਰੇ ਫੀਡ ਬਣਵਾ ਕੇ ਲਿਆਉਂਦੇ ਹਾਂ ਅਤੇ ਆਪਾਂ ਜਿਹੜਾ ਵੀ ਸਮਾਨ ਪਵਾਉਂਦੇ ਹਾਂ ਫੀਡ ਦੇ ਵਿੱਚ, ਅਤੇ ਉਹਦੇ ਵਿੱਚ ਸਰ੍ਹੋਂ ਦੀ ਖਲ ਵੀ ਪਵਾਈ ਹੋਈ ਆ। ਅਤੇ ਫਿਰ ਆਪਾਂ ਜਿਹੜੀ ਭਿਉਂ ਕੇ ਫੀਡ, ਸੋਰੀ, ਸਰ੍ਹੋਂ ਦੀ ਖਲ ਜਿਹੜੀ ਭਿਉਂ ਕੇ ਆਪਾਂ ਰਲਾਉਂਦੇ ਸੀਗੇ ਅਤੇ ਉਹ ਆਪਾਂ ਬੰਦ ਕਰਤੀ। ਇਸ ਕਰਕੇ ਹੁਣ ਇਕੱਲਾ ਦਾਣਾ ਹੀ ਲਾਉਂਦੇ ਹੁੰਦੇ ਹਾਂ ਪੱਠਿਆਂ ਦੇ ਉੱਪਰ। ਹਾਂਜੀ, ਹੁਣ ਨਾ ਮੈਂ ਇੱਥੇ ਤੂੜੀ ਤਾਂ ਗਿੱਲੀ ਕਰ ਲਈ ਸੀਗੀ ਅਤੇ ਹੁਣ ਮੈਂ ਇੱਥੇ ਦਾਣਾ ਪਾ ਰਹੀ ਸੀਗੀ ਤੂੜੀ ਦੇ ਉੱਪਰ। ਦਾਣਾ ਰਲਾ ਦੂੰਗੀ ਵਿੱਚ ਅਤੇ ਦਾਣਾ ਰਲਾ ਕੇ ਅਤੇ ਬਾਅਦ ਵਿੱਚ ਇੱਥੇ ਆਪਾਂ ਪਸ਼ੂ ਬੰਨ੍ਹ ਦਿਆਂਗੇ।
ਹਾਂਜੀ, ਇੱਥੇ ਨਾ ਮੈਂ ਉੱਧਰਲੀ ਸਾਈਡ ਵਾਲੇ ਜਿਹੜਾ ਪੱਠੇ ਰਲਾ ਤੇ ਸੀ, ਜਾਣੀ ਕਿ ਦਾਣਾ ਰਲਾਤਾ ਸੀ ਤੂੜੀ ਦੇ ਵਿੱਚ, ਅਤੇ ਮੈਂ ਸੋਚਿਆ ਵੀ ਇਹ ਵਾਲੀ ਝੋਟੀ ਨਾ ਬੰਨ੍ਹ ਦਿਆਂ, ਕਿਉਂਕਿ ਇਹਨੂੰ ਉੱਧਰਲੀ ਸਾਈਡ ਬੰਨ੍ਹਦੇ ਹੁੰਦੇ ਹਾਂ। ਅਤੇ ਇਹ ਮੈਂ ਕਿਹਾ ਵੀ ਚੱਲ ਇਹਨੂੰ ਬੰਨ੍ਹ ਦੇ ਵੀ ਉੱਧਰ ਤਾਂ ਰਲ ਚੁੱਕਿਆ ਦਾਣਾ, ਅਤੇ ਉਹਨੂੰ ਆਦਤ ਆ ਵੀ ਉਹ ਖੁੱਲ੍ਹ ਕੇ, ਅਤੇ ਉਹਨੂੰ ਜਦੋਂ ਮੈਂ ਖੋਲ੍ਹਿਆ ਤਾਂ ਉਹ ਉੱਧਰ ਨੂੰ ਗਈ ਚਲੀ, ਕਿਉਂਕਿ ਇਹਨੂੰ ਆਦਤ ਆ, ਇਹਨੇ ਇੱਕ ਗੇੜਾ ਉੱਧਰ ਕੱਢਣਾ ਅਤੇ ਆਪਣੇ ਆਪ ਆ ਜੂਗੀ। ਅਤੇ ਮੈਂ ਕਿਹਾ ਚੱਲ ਆ ਜੂਗੀ ਆਪੇ ਉੱਧਰੋਂ ਗੇੜਾ ਕੱਢ ਕੇ। ਮੈਂ ਹੁਣ ਇੱਥੇ ਦਾਣਾ ਰਲਾ ਲਾਂ। ਆਹ ਦੇਖੋ ਆ ਗਈ। ਹੁਣ ਮੈਂ ਇਹਨੂੰ ਵੀ ਬੰਨ੍ਹ ਦਿਆਂਗੀ। ਇਹ ਝੋਟੀ ਵੀ ਆਪਣੀ ਜਿਹੜੀ ਹੈ ਇਹ ਸੂਣ ਵਾਲੀ ਆ, ਅਤੇ ਹੁਣ ਇਹਨੂੰ ਇਹਦਾ ਤਾਂ ਹਾਲੇ ਟਾਈਮ ਪਿਆ ਹੈ, ਹਜੇ 4 ਮਹੀਨੇ, 3 ਮਹੀਨੇ, ਸਾਢੇ ਕੁ ਤਿੰਨ ਮਹੀਨੇ ਪਏ ਆ ਜੀ ਇਹਦੇ, ਅਤੇ ਇਹਦੀ ਉਮਰ ਵੀ ਹਜੇ ਤਾਂ ਛੋਟੀ ਆ। ਅਤੇ ਇਹਦੀ ਖੁਰਾਕ ਜਿਹੜੀ ਆਪਾਂ ਇਹਦੀ ਫੀਡ ਵੀ ਬਣਵਾ ਲਿਆਂਦੀ ਆ ਅਤੇ ਇਹਦੀ ਫੀਡ ਵੀ ਇਹਨੂੰ ਸ਼ੁਰੂ ਕਰਤੀ ਆ ਪਾਉਣੀ। ਜਦੋਂ ਦੂਜੀਆਂ ਮੱਝਾਂ ਨੂੰ ਜਾਂ ਗਾਈਆਂ ਨੂੰ ਫੀਡ ਪਾਉਂਦੇ ਹਾਂ ਚੋਣ ਤੋਂ ਬਾਅਦ, ਅਤੇ ਫਿਰ ਇਹਨੂੰ ਵੀ ਉਹਦੀ ਫੀਡ ਪਾ ਦਿੰਦੇ ਹਾਂ।
ਹਾਂਜੀ, ਲੋ ਜੀ, ਮੈਂ ਮੱਝਾਂ ਨੂੰ ਬੰਨ੍ਹ ਕੇ ਆ ਚੁੱਕੀ ਸੀ ਤੇ ਫਿਰ ਮੈਂ ਇੱਥੇ ਲੱਗ ਗਈ ਸੀ ਇੱਧਰ ਝਾੜੂ ਲਾਉਣ। ਤੇ ਵਿਹੜੇ ਦੇ ਵਿੱਚ ਪਹਿਲਾਂ ਤਾਂ ਮੈਂ ਇੱਥੇ ਝਾੜੂ ਅੰਦਰ ਲਗਾ ਲਿਆ ਸੀਗਾ ਤੇ ਇੱਥੇ ਝਾੜੂ ਦੇ ਨਾਲ ਹੀ ਕੱਢ ਰਹੀ ਸੀਗੀ। ਤੇ ਫਿਰ ਮੈਨੂੰ ਇੱਦਾਂ ਲੱਗਾ ਕਿ ਝਾੜੂ ਦੇ ਨਾਲ ਜਿਹੜਾ ਇਹਦੇ ਵਿੱਚ ਵਿਰਲਾਂ ਜ਼ਿਆਦਾ ਬਣੀਆਂ ਹੋਈਆਂ ਹੈ ਫਰਸ਼ ਦੇ ਵਿੱਚ, ਝਾੜੂ ਦੇ ਨਾਲ ਨਹੀਂ ਨਿਕਲਦਾ ਸੀਗਾ। ਤੇ ਫਿਰ ਮੈਂ ਛੋਟੀ ਬੋਕਰ ਲੈ ਲਈ ਸੀਗੀ ਤੇ ਇਹਦੇ ਨਾਲ ਹੁਣ ਮੈਂ ਇੱਥੋਂ ਸੁੰਬਰ ਲੂੰਗੀ ਸਾਰਾ।
ਹਾਂਜੀ, ਲਓ ਜੀ, ਇੱਥੇ ਹੁਣ ਸਵੇਰ ਦੇ ਕੰਮ ਖਤਮ ਕਰਨ ਤੋਂ ਬਾਅਦ ਫਿਰ ਨਹਾ ਧੋ ਕੇ ਆਪਾਂ ਕੀਤੀ 2 ਘੰਟੇ ਰੈਸਟ ਤੇ ਫਿਰ ਹੁਣ ਇੱਥੇ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ। ਤੇ ਦੁਪਹਿਰ ਦੇ ਟਾਈਮ ਤੇ ਆਪਾਂ ਸਵੇਰ ਦੇ ਟਾਈਮ ਬਣਾਈ ਸੀ ਚਟਨੀ ਤੇ ਆਪਾਂ ਦੁਪਹਿਰ ਦੇ ਟਾਈਮ ਤੇ ਹੁਣ ਬਣਾ ਰਹੇ ਹਾਂ ਜੀ ਇੱਥੇ ਝਾੜ ਕਰੇਲੇ। ਵਾੜ ਕਰੇਲੇ ਵੀ ਕਹਿ ਦਿੰਦੇ ਆ ਕਈ ਤੇ ਕਈ ਝਾੜ ਕਰੇਲੇ ਵੀ ਕਹਿ ਦਿੰਦੇ ਆ। ਤੇ ਇਹ ਝਾੜ ਕਰੇਲੇ ਆਪਾਂ ਬਣਾਵਾਂਗੇ ਦੁੱਧ ਪਾ ਕੇ। ਇੱਥੇ ਆਪਾਂ ਹੁਣ ਕੜਾਈ ਦੇ ਵਿੱਚ ਦੇਸੀ ਘਿਓ ਪਾ ਲਿਆ ਸੀਗਾ। ਦੇਸੀ ਘਿਓ ਪਾ ਕੇ ਉਹਦੇ ਵਿੱਚ ਆਪਾਂ ਹੁਣ ਇਹਨਾਂ ਨੂੰ ਜਿਹੜੇ ਕਰੇਲੇ ਆ ਭੁੰਨ ਲਾਂਗੇ, ਕਿਉਂਕਿ ਦੇਸੀ ਘਿਓ ਦੇ ਵਿੱਚ ਕਰੇਲੇ ਪਹਿਲਾਂ ਭੁੰਨ ਲਈਏ ਚੰਗੀ ਤਰ੍ਹਾਂ ਤੇ ਫਿਰ ਇਹ ਕੌੜੇ ਨਹੀਂ ਬਣਦੇਗੇ। ਤੇ ਇਹ ਜਿਹੜੇ ਝਾੜ ਕਰੇਲੇ ਦੁੱਧ ਵਾਲੇ ਹੁੰਦੇ ਆ, ਬਹੁਤ ਸਵਾਦ ਬਣਦੇ ਆ। ਤੇ ਇੱਥੇ ਦੇਸੀ ਘਿਓ ਦੇ ਵਿੱਚ ਆਪਾਂ ਜਦੋਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ, ਅੱਗ ਥੋੜ੍ਹੀ ਜਿਹੀ ਘੱਟ ਰੱਖਣੀ ਆ, ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਇੱਥੇ ਕਰੇਲੇ ਭੁੰਨਣ ਤੋਂ ਬਾਅਦ ਕੁਛ ਟਾਈਮ ਆਪਾਂ ਇਹਨਾਂ ਨੂੰ ਸੇਕ ਲਵਾ ਲਿਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਮਕ। ਹਾਂਜੀ, ਨਮਕ ਪਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਿਆਜ਼ ਜਿਹੜੇ ਸੀਗੇ ਬਰੀਕ ਬਰੀਕ ਕੱਟੇ ਹੋਏ, ਦੋ ਪਿਆਜ਼ ਕੱਟੇ ਸੀਗੇ ਮੈਂ ਬਰੀਕ ਬਰੀਕ, ਅਤੇ ਉਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ 10 ਮਿੰਟ ਲਈ। ਹਾਂਜੀ, ਇੱਥੇ ਜਿੰਨਾ ਟਾਈਮ ਮੇਰੇ ਪਿਆਜ਼ ਤੇ ਕਰੇਲੇ ਜਿਹੜੇ ਭੁੱਜ ਰਹੇ ਸੀ ਤੇ ਮੈਂ ਸੋਚਿਆ ਵੀ ਚੱਲ ਮੈਂ ਟਾਈਮ ਆਟਾ ਬਣਾ ਕੇ ਰੱਖ ਲਾਂ, ਆਟਾ ਗੁੰਨ ਕੇ ਰੱਖ ਲਾਂ, ਸੋਰੀ। ਹਾਂਜੀ, ਤੇ ਮੈਂ ਇੱਥੇ ਲੱਗ ਗਈ ਸੀ ਆਟਾ ਗੁੰਨਣ। ਤੇ ਆਟਾ ਗੁੰਨਣ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਵੀ ਜਿਹੜੇ ਕਰੇਲੇ ਆਪਣੇ ਬਣ ਗਏ ਕਿ ਨਹੀਂ।
ਹਾਂਜੀ, ਲਓ ਜੀ, ਇੱਥੇ ਜਿਹੜੇ ਆਪਣੇ ਇਹ ਸਬਜ਼ੀ ਕਰੇਲੇ ਤੇ ਪਿਆਜ਼ ਸੀਗੇ, ਇਹ ਜਿਹੜੇ ਚੰਗੀ ਤਰ੍ਹਾਂ ਭੁੰਨ ਚੁੱਕੇ ਨੇ, ਭੁੱਜ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਹਲਦੀ ਤੇ ਮਿਰਚ ਪਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਤੀ ਸੀ ਹਲਦੀ ਤੇ ਮਿਰਚ, ਹੋਰ ਕੋਈ ਵੀ ਮਸਾਲਾ ਜਿਹੜਾ ਉਹ ਨਹੀਂ ਪਾਵਾਂਗੇ ਆਪਾਂ। ਤੇ ਹੁਣ ਇਹਨੂੰ 5 ਮਿੰਟ ਲਈ ਇਹਨੂੰ ਹੋਰ ਭੁੱਜਣ ਦੇਵਾਂਗੇ, ਕਿਉਂਕਿ ਆਪਣੀ ਜਿਹੜੀ ਹਲਦੀ ਆ ਉਹ ਵੀ ਪੱਕ ਜੇਗੀ। ਤੇ ਆਪਾਂ ਇਹਨੂੰ 5 ਕੁ ਮਿੰਟ ਲਈ ਹੋਰ ਸੇਕ ਲਵਾਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਲਾਈ ਵਾਲਾ ਦੁੱਧ। ਮਲਾਈ ਵੀ ਪਾ ਦਾਂਗੇ ਥੋੜ੍ਹੀ ਜਿਹੀ ਤੇ ਵਿੱਚ ਦੁੱਧ ਪਾ ਦਾਂਗੇ। ਹਾਂਜੀ, ਲਓ ਜੀ, ਹੁਣ ਆਪਾਂ ਦੇਖਦੇ ਹਾਂ ਆਪਣਾ ਜਿਹੜਾ ਆਪਾਂ ਪਾਏ ਸੀ ਇਹਦੇ ਵਿੱਚ ਮਿਰਚ ਤੇ ਹਲਦੀ, ਤੇ ਉਹ ਵੀ ਨਾਲ ਭੁੱਜ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਦੁੱਧ, ਮਲਾਈ ਵੀ ਪਾ ਦਿਆਂਗੇ ਵਿੱਚ ਤੇ ਦੁੱਧ ਵੀ ਪਾ ਦਿਆਂਗੇ। ਇਹ ਦੁੱਧ ਮਲਾਈ ਵਾਲਾ ਹੀ ਆ, ਉੱਪਰੋਂ ਉੱਪਰੋਂ ਮੈਂ ਉਤਾਰ ਲਿਆ ਸੀਗਾ। ਤੇ ਇਸ ਤਰੀਕੇ ਨਾਲ ਆਪਣੀ ਜਿਹੜੀ ਸਬਜ਼ੀ ਉਹ ਬਹੁਤ ਸਵਾਦ ਬਣਦੀ ਆ। ਤੇ ਆਪਾਂ ਵੀਡੀਓ the we and ਇੱਥੇ ਕਰਦੇ ਹਾਂ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਲਈ ਬਸ ਇੰਨਾ ਕੁ। ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। Sat Sri akal ji ਸਾਰਿਆਂ ਨੂੰ, ਬਾਏ।